ਤਾਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਕਿਵੇਂ ਨੌਜਵਾਨਾਂ ਵੱਲੋਂ ਜਿਹੜਾ ਹੈ ਇਸ ਨੂੰ ਜਿਹੜੀ ਟੇਲ ਹੈ ਇਸ ਨੂੰ ਮੁਰੰਮਤ ਕਰਨ ਦਾ ਕੰਮ ਕੀਤਾ ਜਾ ਰਿਹਾ ਹੈ ਔਰ ਬੰਨ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਾਂ ਪਿੰਡ ਦੇ ਨੌਜਵਾਨ ਸਾਡੇ ਨਾਲ ਮੌਜੂਦ ਨੇ, ਅਧਿਕਾਰੀ ਵੀ ਮੌਜੂਦ ਨੇ। ਤੇ ਸਰ, ਕੀ ਹੋਇਆ ਜੀ ਅੱਜ ਇੱਥੇ ਜਿਹੜਾ ਇਹ?
ਹਾਂਜੀ, ਇਹ ਆਪਣਾ ਡੇਰਾ ਬਾਬਾ ਨਾਨਕ ਕੋਲ ਜਿਹੜਾ ਰਾਵੀ ਦੇ ਬਰੀਚਾਂ ਹੋਈਆਂ, ਉਹਨਾਂ ਦਾ ਪਾਣੀ ਇਹ ਨਹਿਰ ਦੇ ਵਿੱਚ ਓਵਰਫਲੋ ਕਰਕੇ ਪਿਆ ਜੀ। ਪਿੱਛੋਂ ਨਹਿਰ ਇਹ ਬੰਦ ਹੈ, ਪਰ ਉਹ ਜਿਹੜਾ ਪਾਣੀ ਹੈ ਉਹ ਇੱਥੇ ਕੰਟੀਨਿਊਸਲੀ ਆ ਰਿਹਾ, ਨਾ ਉਹਨੂੰ ਅਸੀਂ ਪਿੱਛੋਂ ਰੋਕ ਸਕਦੇ ਹਾਂ ਜੀ, ਨਾ ਬੰਦ ਹੋ ਸਕਦਾ ਕਿਤੋਂ ਵੀ ਉਹ। ਤਾਂ ਓਵਰਫਲੋ ਹੋਣ ਕਰਕੇ ਇੱਥੋਂ ਇਹ ਨਹਿਰ ਟੁੱਟੀ ਹੈ ਜੀ। ਤੇ ਹਾਂਜੀ,
ਤੇ ਕੀ ਕੀਤਾ ਜਾ ਰਿਹਾ? 6 ਘੰਟੇ ਹੋ ਗਏ ਨਹਿਰ ਟੁੱਟੀ ਨੂੰ।
ਐਕਚੁਅਲੀ ਪਾਣੀ ਇੰਨਾ ਜ਼ਿਆਦਾ ਚੱਲ ਰਿਹਾ ਜੀ ਤੇ ਬਾਕੀ ਲੇਬਰ ਲੱਗੀ ਹੋਈ ਹੈ ਜੀ। ਲੇਬਰ ਅਸੀਂ ਮਤਲਬ ਹੁਣ ਮੇਰੀ ਗੱਲ ਵੀ ਹੋ ਗਈ ਹੈ, ਜੀਸੀਬੀ ਇੱਕ ਹੋਰ ਆ ਰਹੀ ਹੈ, ਮਤਲਬ ਬੁਲਾ ਲਈ ਹੈ ਜੀ। ਤੇ ਜੇ ਪੋਕਲੇਨ ਆਉਂਦੀ ਹੈ ਤਾਂ ਪੋਕਲੇਨ ਦਾ ਵੀ ਅਸੀਂ ਕਰੀ ਜਾਂਦੇ ਹਾਂ ਇੰਤਜ਼ਾਮ।
ਤੇ ਪੋਕਲੇਨ ਕਿਉਂ ਨਹੀਂ ਆ ਰਹੀ?
ਪੋਕਲੇਨ ਐਕਚੁਅਲੀ ਪਿੰਡਾਂ ਦਾ ਏਰੀਆ ਇਹ ਤੇ ਕੋਈ ਐਗਰੀ ਨਹੀਂ ਕਰ ਰਿਹਾ ਇੱਥੇ ਮਸ਼ੀਨ ਨਾ, ਉਹ ਆਪਣੇ ਜਿਹੜਾ ਫਲੈਟ ਬੈੱਡ ਆ ਉਹਦੇ ਤੇ ਆਉਂਦੀ ਹੈ ਜੀ। ਸਿੱਧੀ ਪੋਕਲੇਨ ਇੱਥੇ ਆਉਣ ਤੇ ਟਾਈਮ ਬਹੁਤ ਲੱਗ ਜਾਂਦਾ ਜੀ।
ਤੇ ਫਿਰ ਇਹਦਾ ਹੱਲ ਕੀ ਕੀਤਾ ਜਾਏਗਾ?
ਇਹਦਾ ਹੱਲ ਇੱਕ ਵਾਰੀ ਤਾਂ ਲੇਬਰ ਨਾਲ ਟੈਂਪਰੇਰੀ ਅਸੀਂ ਬਣਾਉਣ ਦੀ ਇਹਨੂੰ ਕੋਸ਼ਿਸ਼ ਕਰੀ ਜਾਂਦੇ ਜੀ।
ਪਰ ਪਾਣੀ ਦੀ ਰਫ਼ਤਾਰ ਇੰਨੀ ਤੇਜ਼ ਹੈ, ਕਿਵੇਂ ਇੱਥੇ ਬੰਨ ਕਿਵੇਂ ਲੱਗੇਗਾ? ਕਿਉਂਕਿ ਪਾਣੀ ਤੇ ਵਧੀ ਜਾ ਰਿਹਾ, ਪਿੰਡ ਤੇ ਲਗਾਤਾਰ ਇਹਦੇ ਤੋਂ ਪਰ ਪਾਣੀ ਨਾਲ ਜਿਹੜੇ ਨੱਕੋ ਨੱਕ ਭਰੀ ਜਾ ਰਹੇ ਨੇ।
ਮੇਨ ਸਰ ਪਾਣੀ ਦੀ ਇਹੀ ਪ੍ਰੋਬਲਮ ਹੈ ਨਾ, ਪਾਣੀ ਪਿੱਛੋਂ ਕੋਈ ਕੰਟਰੋਲ ਨਹੀਂ ਹੈਗਾ ਪਾਣੀ ਦਾ, ਜਿਹੜਾ ਉਹ ਅਸੀਂ ਬੰਦ ਨਹੀਂ ਕਰ ਸਕਦੇ। ਜੇ ਅਸੀਂ ਬੰਦ ਕਰ ਸਕਦੇ ਹੁੰਦੇ ਜਾਂ ਕੋਈ ਐਸਕੇਪ ਵਗੈਰਾ ਹੁੰਦੀ ਰਸਤੇ 'ਚ ਤਾਂ ਪਾਣੀ ਉੱਥੋਂ ਨਿਕਲ ਜਾਣਾ ਸੀ। ਰਸਤੇ 'ਚ ਕੋਈ ਐਸਕੇਪ ਨਹੀਂ ਹੈਗੀ, ਪਾਣੀ ਇਹਦੇ ਵਿੱਚ ਦਰਿਆ ਦਾ ਉਲਟਾ ਪੈ ਰਿਹਾ, ਜਿਹਦੇ ਕਰਕੇ ਮੇਨ ਪ੍ਰੋਬਲਮ ਆ ਰਹੀ ਹੈ ਇੱਥੇ।
ਤੇ ਹੁਣ ਟੁੱਟ ਗਿਆ ਬੰਨ ਜਰਾ।
ਹਾਂਜੀ ਹਾਂਜੀ, ਬੰਨ ਜਿਹੜਾ ਟੁੱਟ।
ਤਾਂ ਪਿੰਡ ਦੇ ਲੋਕ ਮੌਜੂਦ ਨੇ। ਬਾਈ, ਕਿੰਨੇ ਕੁ ਪ੍ਰਭਾਵਿਤ ਹੋਏ ਇਸ ਵੇਲੇ ਜਿਹੜਾ?
ਕਾਫੀ ਪਿੰਡ ਸਰ ਪ੍ਰਭਾਵਿਤ ਹੋ ਗਏ, ਕਾਫੀ ਜ਼ਿਆਦਾ, ਜਿੰਨਾ ਲਾਗੇ ਬਾਰਡਰ ਏਰੀਆ ਸਾਰਾ ਪ੍ਰਭਾਵਿਤ ਹੋ ਗਿਆ।
ਕੀ ਹੋਇਆ ਕੀ ਅਚਾਨਕ ਕਿਵੇਂ ਟੁੱਟਾ? ਕਿਉਂਕਿ ਇਹ ਤੇ ਪੱਕੇ ਪੱਕੇ ਜਿਹੜੇ ਨਾ ਆਪਣਾ ਜਿਹੜੇ ਕੰਡੇ ਬਣੇ ਸੀ ਇਹਦੇ।
ਸਰ ਕੰਡੇ ਤੇ ਚਲੋ ਪੱਕੇ ਬਣੇ ਸੀ, ਜਦੋਂ ਪੋਲ ਸਰ ਥੱਲਿਓਂ ਵਰਮੀ ਚੱਲ ਗਈ ਨਾ, ਉਹਦੇ ਕਰਕੇ ਸਰ ਫਿਰ ਥੱਲਿਓਂ ਪਾਣੀ ਨਿਕਲ ਆਉਂਦੇ ਕਿ ਸਾਰਾ ਸਰ ਸਲੈਬ ਜਾ ਕੇ ਡਿੱਗੀ।
ਅੱਛਾ,
ਮੰਤਰੀ ਸਾਹਿਬ ਵੀ ਆਏ ਨੇ ਸਰ, ਮੰਤਰੀ ਸਾਹਿਬ ਕਾਫੀ ਜਗ੍ਹਾ ਟੁੱਟਾਂ ਬੰਨ੍ਹ ਟੁੱਟਣ ਦੇ ਨੇ, ਸਾਰੇ ਬੰਨੇ ਮਦਦ ਵੀ ਕਰਨ ਦੇ ਨੇ। ਹੁਣ ਸਰ ਜਗ੍ਹਾ ਜਗ੍ਹਾ ਤੇ ਵੀ ਕਾਫੀ ਜ਼ਿਆਦਾ ਮਦਦ ਕਰਦੇ ਨੇ। ਸਾਨੂੰ ਐਸਡੀਓ ਸਾਹਿਬ ਦੀ ਡਿਊਟੀ ਸਪੈਸ਼ਲ ਲਾ ਕੇ ਗਏ ਨੇ ਉਹ ਕਿ ਨਾ ਸ਼ਾਮ ਤੱਕ ਬੰਨ੍ਹ ਬੰਨ੍ਹ ਕੇ ਦਿਓ ਤੁਸੀਂ।
ਤੇ ਬੰਨ ਕਿਵੇਂ ਬੰਨ ਰਹੇ ਹੋ ਕਿ ਹੁਣ ਤੁਸੀਂ ਜਿਵੇਂ, ਕਿਉਂਕਿ ਇਹ ਤੇ ਜਿਹਨੂੰ ਕਹਿੰਦੇ ਜੁਗਾੜ ਲਗਾਇਆ ਜਾ ਰਿਹਾ ਨਾ, ਪੱਕੇ ਤਰੀਕੇ ਤੇ ਬੰਨ ਹੋਈ ਨਹੀਂ।
ਉਹ ਸਰ ਜਿਹੜੇ ਸਰ ਇਹ ਤਾਂ ਪਾਣੀ ਤੋਂ ਬਾਅਦ ਸਰ ਮਸਲਾ ਹੱਲ ਹੋ ਸਕਦਾ। ਇਸ ਟਾਈਮ ਪੱਕਾ ਜੁਗਾੜ ਨਹੀਂ ਸਰ ਲੱਗ ਸਕਦਾ। ਇਸ ਟਾਈਮ ਆਰਜੀ ਤੌਰ ਤੇ ਸਰ ਜਿਹੜਾ ਪਾਣੀ ਦਾ ਵਹਾਅ ਉਹ ਆਪਾਂ ਰੋਕ ਸਕਦੇ ਹਾਂ। ਉਹ ਜਿਵੇਂ ਇਹ ਕਰੇਟ ਬੰਨ੍ਹਦੇ, ਦਰਿਆਵਾਂ ਦੇ ਵਿੱਚ ਕਰੇਟ ਬੰਨ੍ਹਦੇ ਨੇ, ਇਹ ਕਹਿੰਦੇ ਆਪਾਂ ਨਾਲ ਜਿੰਨੇ ਆਪਣੇ ਪਿੰਡ ਦੇ ਨਾਲ ਸਾਰੇ ਨਾਗਰਿਕ ਨੇ, ਉਹ ਕਹਿੰਦੇ ਆਪਾਂ ਨਾਲ ਤੇਰੀ ਮਦਦ ਕਰ।
ਅੱਛਾ ਜੀ, ਤੇ ਭਾਈ, ਕੀ ਕੀਤਾ ਜਾ ਰਿਹਾ ਇੱਥੇ ਹੁਣ?
ਸਰ ਇਹ ਉੱਦਾਂ ਨਹੀਂ ਵੱਜਣਾ ਜਿੰਨਾ ਚਿਰ ਇਹਦੇ 'ਚ ਜਾਲ ਨਾ ਪੈਣਗੇ ਤੇ ਤੋੜੇ ਪਿੱਛੋਂ ਆਉਣਗੇ ਮਿੱਟੀ ਦੇ, ਤੇ ਫਿਰ ਮਿੱਟੀ ਨਾਲ ਹੋ ਸਕਦਾ ਮਸਲਾ ਹੱਲ, ਉੱਦਾਂ ਹੋ ਨਹੀਂ ਸਕਦਾ ਸਰ।
ਤੇ ਹੁਣ ਤੁਸੀਂ ਕੀ ਕਰ ਰਹੇ ਹੋ ਫਿਰ ਇੱਥੇ?
ਅਸੀਂ ਕਹਿ ਰਹੇ ਹਾਂ ਸਰਕਾਰ ਪ੍ਰਸ਼ਾਸਨ ਨੂੰ ਵੀ ਦਿਓ ਸਾਨੂੰ ਤੋੜੇ ਤੇ ਨਾਲ ਉਤਾਰ ਦਿਓ ਸਾਨੂੰ।
ਥੋੜੇ ਆਏ ਨੇ, ਸਮਾਨ ਆਇਆ।
ਆ ਗਿਆ ਸਮਾਨ ਤੇ ਮੰਗਾਓ ਤੇ ਫਿਰ ਆਪਾਂ ਕਰੀਏ ਸ਼ੁਰੂ।
ਕਿੰਨੇ ਕੁ ਪਿੰਡਾਂ ਦਾ ਨੁਕਸਾਨ ਹੋਇਆ, ਕਿੰਨੀ ਕੁ ਫਸਲ ਜਿਹੜੀ ਖਰਾਬ ਹੋਈ ਹੈ?
ਇਹ ਬਹੁਤ ਜ਼ਿਆਦਾ ਪਿੰਡ ਆ, 14-15 ਪਿੰਡ ਆ ਭਾਜੀ ਇੱਧਰ।
ਅੱਛਾ, 14-15 ਪਿੰਡ ਡੁੱਬ ਗਏ ਨੇ।
ਹਾਂ 14, ਹਾਂਜੀ ਹਾਂਜੀ ਹਾਂਜੀ, ਬਹੁਤ ਜ਼ਿਆਦਾ ਨੁਕਸਾਨ ਹੋਇਆ।
ਤੇ ਜਦੋਂ ਅਚਾਨਕ ਜਿਹੜੇ ਇੱਥੇ ਕੰਡਾ ਟੁੱਟਿਆ ਤੇ ਫਿਰ ਕੀ ਹੋਇਆ ਉਸ ਵੇਲੇ ਜਦੋਂ ਕੰਡਾ ਟੁੱਟ ਗਿਆ ਅਚਾਨਕ?
ਸਰ ਕੰਡਾ ਜਦੋਂ ਟੁੱਟਾ ਇਹ ਸਾਈਡ, ਉਦੋਂ ਕੋਲੋਂ ਇਹ ਮਤਲਬ ਪਾਣੀ ਬਹੁਤ ਜ਼ਿਆਦਾ ਸੀ, ਨੱਕੋ ਨੱਕ ਪਾਣੀ ਬਿਲਕੁਲ ਇਹਦੇ ਬਰਾਬਰ ਹੀ ਚੱਲ ਰਿਹਾ ਸੀ ਪਾਣੀ, ਤੇ ਟੁੱਟਣਾ ਸੀ ਕਿਸੇ ਸਾਈਡ ਤੇ ਟੁੱਟਣਾ ਸੀ, ਜਾਂ ਉਧਰੋਂ ਟੁੱਟ ਜਾਣਾ ਸੀ ਜਾਂ ਇੱਧਰੋਂ ਟੁੱਟਣਾ ਸੀ।
ਅੱਛਾ, ਤੇ ਜਦੋਂ ਨੱਕਾ ਟੁੱਟਾ ਤੇ ਫਿਰ ਭੱਜੇ ਸਾਰੇ ਉੱਥੋਂ ਦੀ?
ਹਾਂਜੀ ਹਾਂਜੀ, ਸਾਰੇ ਭੱਜ ਕੇ ਆਏ ਸਰ ਓਨਾ ਚਿਰ ਨੂੰ ਤੇ ਬਹੁਤ ਜ਼ਿਆਦਾ ਉਹਨਾਂ ਚਿਰ ਨੂੰ ਤਾਂ ਪਤਾ ਹੀ ਨਹੀਂ ਲੱਗਾ, ਇਹ ਤੇ ਬਹੁਤ ਜ਼ਿਆਦਾ ਘੋਰ ਪਾਇਆ ਗਿਆ ਭਾਜੀ।
ਤਾਂ ਹੁਣ ਸਾਰੇ ਪਿੰਡ ਦੇ ਮੁੰਡੇ ਲੱਗੇ ਨੇ?
ਹਾਂਜੀ ਸਰ, ਵੇਖੋ ਸਭ ਲੱਗੇ ਨੇ ਜਿੰਨੇ ਵੀ ਮੁੰਡੇ ਆ।
ਤੇ ਕਰਦੇ ਕੀ ਪਏ ਵੀਰ ਜਿਹੜੇ ਇੱਥੇ ਇਸ ਵੇਲੇ ਲੱਗੇ? ਅਸੀਂ ਵੇਖ ਰਹੇ ਹਾਂ ਮੁੰਡੇ, ਕੀ ਕਰ ਕੀ ਰਹੇ ਹੋ ਤੁਸੀਂ ਇੱਥੇ?
ਸਰ, ਇਹੋ ਰੁੱਖ ਹੀ ਦਹਿ ਨੇ ਲਾ ਲਾ ਕੇ ਤੇ ਕੁਝ ਗੁੱਥੀਆਂ ਲਾਈਆਂ, ਉਹ ਤੇ ਰੁੜ ਗਈਆਂ ਜਿਹੜੀਆਂ ਪਹਿਲੀਆਂ ਲਾਈਆਂ ਨੇ।
ਰੁੱਖ ਲਾਉਣ ਨਾਲ ਕੀ ਹੋ ਜਾਊਗਾ?
ਸਰ, ਰੁੱਖ ਲਾਉਣ ਨਾਲ ਥੋੜਾ ਪਾਣੀ ਦੀ ਜਿਹੜੀ ਰਫ਼ਤਾਰ ਪਰਾਂ ਨੂੰ ਹੁੰਦੀ ਉਹ ਘਟ ਜਾਂਦੀ ਹੈ।
ਉਹ ਸਰ ਜਿਹੜਾ ਕਰੇੜਾ ਨਾਲ ਤੋੜੇ ਲਗਾਣੇ ਨਾ।
ਹਾਂਜੀ, ਇਹ ਕਿਤੇ ਵੀ ਆ ਇਸੇ ਤਰ੍ਹਾਂ ਹੀ ਕੰਮ ਚੱਲਦਾ ਕਿ ਤੋੜਿਆ ਰੁੱਖ ਜ਼ਰੂਰ ਲੱਗਦੇ ਨਾਲ। ਹਾਂਜੀ ਹਾਂਜੀ।
ਤੇ ਇਹਦੇ ਨਾਲ ਕੀ ਹੋਏਗਾ, ਜਿੱਦਾਂ ਲੋਕ ਬੈਠੇ ਨੇ ਜਾਂ ਰੁੱਖ ਲੱਗੇ ਨੇ ਤੇ ਕੀ ਕਰੋਗੇ?
ਥੋੜਾ ਭਾਜੀ ਫਰਕ ਪਿਆ ਆ ਹੁਣ। ਜਿੰਨਾ ਚਿਰ ਇਹਦੇ ਤੇ ਲੱਗੇ ਗੁੱਥੀ ਨਾ ਪਏਗੀ, ਕਰੇਟਾਂ 'ਚ ਪੈ ਕੇ ਡੰਪ ਨਾ ਹੋਣਗੇ, ਉਹਨਾਂ ਚਿਰ ਸੂਤਰ ਨਹੀਂ ਆਉਣਾ।
ਤਾਂ ਬਿਲਕੁਲ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਨੌਜਵਾਨ ਤੁਸੀਂ ਵੇਖੋ ਕਿ ਇੱਥੇ ਜਿਹੜਾ ਹੈ ਉਹਨਾਂ ਵੱਲੋਂ ਇੱਥੇ, ਬਾਈ ਕੀ ਕਰ ਕੀ ਰਹੇ ਹੋ ਇੱਥੇ, ਕੀ ਕਰਕੇ ਆਏ ਹੋ?
ਇਹ ਸਰ ਜੀ ਸਵੇਰੇ ਪਾਣੀ ਹੈਗਾ ਜੀ ਇੰਨਾ ਇਹਦੇ ਉੱਪਰ ਤੱਕ, ਠੀਕ ਹੈ ਜੀ, ਨਹਿਰ ਦੇ ਉੱਪਰ ਤੱਕ।
ਅੱਛਾ, ਹਾਂਜੀ
ਤੇ ਇਹ ਉਹ ਕਿੰਨੇ ਵਜੇ ਦਾ ਟੁੱਟਾ ਹੈ?
ਹਾਂਜੀ ਭਾਜੀ।
6 ਵਜੇ ਦਾ ਟੁੱਟਾ ਜੀ, 6 ਵਜੇ ਦਾ ਟੁੱਟਾ ਜੀ, 6 ਵਜੇ ਦਾ ਦਿਨ ਬੰਦ ਕਰਨਾ ਤੇ ਸਾਨੂੰ ਕੋਈ ਸਹੂਲਤ ਨਹੀਂ।
ਅੱਛਾ, ਫੇਰ
ਤੇ ਪਿੰਡ ਆਪਣੇ ਛੋਟੇ ਛੋਟੇ ਬਹੁਤ ਜ਼ਿਆਦਾ ਪਿੰਡ ਆ, ਘੱਟੋ ਘੱਟ 20,000 ਪਿੰਡ ਹੋਣਾ, ਵੱਧ ਹੀ ਲਾ ਲਓ।
20,000 20,000 ਦੇ ਪਿੰਡ ਨਹੀਂ ਹੋਣਾ।
ਹਾਂ, 20,000 ਪਿੰਡ ਜਿੰਨਾ ਹੀ ਐਨੂੰ ਆ। ਇਹ ਪਾਣੀ ਨਿਮਾਣ ਬਹੁਤ ਐਨੂੰ, ਇੱਕ ਹਾ ਨਿਮਾਣ ਜਾਂਦੀ ਜੀ, ਇਹ ਪਰਾਂ ਨੂੰ ਟੁੱਟਦਾ ਤੇ ਸਾਡੀ ਕੋਈ ਮਦਦ ਨਹੀਂ ਹੈਗੀ, ਨਾ ਕੋਈ ਸਰਕਾਰ ਹੀ ਸੁਣਦੀ ਹੈ।
ਬਿਲਕੁਲ ਬਿਲਕੁਲ, ਹਾਂਜੀ। ਚਲੋ ਜੀ, ਤਾਂ ਬਿਲਕੁਲ ਤੁਸੀਂ ਵੇਖੋ ਕਿ ਸਰਕਾਰ ਸੁਣਵਾਈ ਨਹੀਂ ਕਰ ਰਹੀ। ਤਾਂ ਤਕਰੀਬਨ ਇਹ ਜਿਹੜਾ ਨਹਿਰ ਹੈ ਇਹ ਪੂਰੀ, ਇਸ ਨੂੰ ਲਾਹੌਰ ਬ੍ਰਾਂਚ ਵੀ ਕਿਹਾ ਜਾਂਦਾ ਹੈ, ਬੱਲੜਵਾਲ ਵੀ ਕਿਹਾ ਜਾਂਦਾ ਹੈ। ਤਾਂ ਇਹ ਜਿਹੜੀ ਨਹਿਰ ਹੈ ਇਹ ਸਿੱਧੀ ਮੁੜ ਜਿਹੜੀ ਜਾਂਦੀ ਹੈ ਉਹ ਡੇਰਾ ਬਾਬਾ ਨਾਨਕ ਨੂੰ ਜਾਂਦੀ ਹੈ। ਤਾਂ ਡੇਰਾ ਬਾਬਾ ਨਾਨਕ ਨੂੰ ਜਾਣ ਵਾਲੀਆਂ ਨਹਿਰਾਂ ਦੇ ਹਾਲਾਤ ਤੁਸੀਂ ਵੇਖੋ ਕਿ ਕਿਸ ਤਰੀਕੇ ਦੇ ਨਾਲ ਇੱਥੇ ਪਾਣੀ ਨੱਕੋ ਨੱਕ ਭਰਿਆ ਹੈ। ਤਾਂ ਕਿਨਾਰੇ ਟੁੱਟਣੇ ਸ਼ੁਰੂ ਹੋ ਗਏ ਨੇ, ਪਿੰਡਾਂ ਵਿੱਚ ਖਤਰਾ ਲਗਾਤਾਰ ਮੰਡਰਾ ਰਿਹਾ ਹੈ, ਕਈ ਪਿੰਡ ਡੁੱਬ ਚੁੱਕੇ ਨੇ। ਤਾਂ ਹੁਣ ਨਹਿਰਾਂ ਵੀ ਟੁੱਟਣੀਆਂ ਸ਼ੁਰੂ ਹੋ ਗਈਆਂ ਤੇ ਨਹਿਰਾਂ ਦੇ ਟੁੱਟਣ ਦੇ ਨਾਲ ਖਤਰਾ ਲਗਾਤਾਰ ਵੱਧਦਾ ਜਾ ਰਿਹਾ ਹੈ। ਪਿੰਡ ਦੇ ਲੋਕਾਂ ਵੱਲੋਂ ਆਰਜੀ ਤੌਰ ਦੇ ਉੱਤੇ ਕੋਸ਼ਿਸ਼ ਕੀਤੀ ਜਾ ਰਹੀ ਹੈ। ਪ੍ਰਸ਼ਾਸਨ ਦਾ ਕਹਿਣਾ ਹੈ ਕਿ ਪਾਣੀ ਨੂੰ ਰੋਕਣਾ ਸਾਡੇ ਵੱਸ ਦਾ ਕੰਮ ਨਹੀਂ ਹੈ, ਕਿਉਂਕਿ ਜਿੰਨੀ ਦੇਰ ਪਾਣੀ ਨਹੀਂ ਰੁਕੇਗਾ ਉਨੀ ਦੇਰ ਤੱਕ ਇਸ ਦਾ ਹੱਲ ਨਹੀਂ ਨਿਕਲ ਸਕਦਾ। ਪਰ ਲਗਾਤਾਰ ਜਿਸ ਤਰੀਕੇ ਦੇ ਨਾਲ ਪਾਣੀ ਵੱਧ ਰਿਹਾ ਹੈ ਉਹਦੇ ਨਾਲ ਲੋਕਾਂ ਦੀਆਂ ਦਿੱਕਤਾਂ ਵੀ ਵੱਧ ਰਹੀਆਂ ਨੇ। ਤਾਂ ਸੂਰਤ ਹਾਲ ਲਗਾਤਾਰ ਖਰਾਬ ਹੁੰਦੇ ਨਜ਼ਰ ਆ ਰਹੇ ਨੇ। ਤਾਂ ਨਹਿਰਾਂ ਦੇ ਬੰਨ੍ਹ ਟੁੱਟਣ ਨਾਲ ਲੋਕਾਂ ਨੂੰ ਖਾਸੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਤਾਂ ਇਸ ਵੇਲੇ ਤਕਰੀਬਨ 15 ਪਿੰਡ ਜਿਹੜੇ ਸਾਫ਼ ਤੌਰ ਤੇ ਜਿਹੜਾ ਸਵੇਰੇ ਬੰਨ੍ਹ ਟੁੱਟਾ ਸੀ ਉਹਦੇ ਨਾਲ ਪ੍ਰਭਾਵਿਤ ਹੋਏ ਨੇ। ਤਾਂ ਤਕਰੀਬਨ ਇੱਥੋਂ ਦੀ ਇਸ ਨਹਿਰ ਤੋਂ ਤਕਰੀਬਨ ਕਿਹਾ ਜਾਵੇ ਤਾਂ ਡੇਰਾ ਬਾਬਾ ਨਾਨਕ ਤੱਕ ਇਹ ਸਾਰੀ ਨਹਿਰ ਜਾਂਦੀ ਹੈ। ਤਾਂ ਉਹਦੇ ਨਾਲ ਬਹੁਤ ਸਾਰੇ ਜਗ੍ਹਾ ਦੇ ਉੱਤੇ ਖੋਰਾ ਲੱਗਣ ਦੇ ਨਾਲ ਪਿੰਡਾਂ 'ਚ ਪਾਣੀ ਜਾ ਰਿਹਾ ਤੇ ਨੁਕਸਾਨ ਹੋ ਰਿਹਾ ਹੈ। ਤਾਂ ਫਿਲਹਾਲ ਦੇਖਣਾ ਹੋਏਗਾ ਕਿ ਇਹਦੀ ਭਰਪਾਈ ਕਿਵੇਂ ਹੁੰਦੀ ਹੈ, ਲੇਕਿਨ ਜਿੰਨੀ ਦੇਰ ਤੱਕ ਪਾਣੀ ਦਾ ਪੱਧਰ ਨਹੀਂ ਘਟਦਾ ਉਨੀ ਦੇਰ ਤੱਕ ਮੁਸ਼ਕਲਾਂ ਲਗਾਤਾਰ ਵਧਦੀਆਂ ਜਾਣਗੀਆਂ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, Amritsar.